ਇੱਕ ਵਾਰ ਇੱਕ ਬੱਕਰੀ ਰਾਹ ਭੁੱਲ ਕੇ ਜੰਗਲ ਵਿੱਚ ਆ ਗਈ। ਜੰਗਲ ਦੀ ਹਰਿਆਲੀ ਵੇਖ ਕੇ ਬੱਕਰੀ ਬਹੁਤ ਹੈਰਾਨ ਹੋਈ। ਹਾਏ, ਇਹ ਤਾਂ ਕਿੰਨਾ ਸੋਹਣਾ ਹੈ, ਕਿੰਨਾ ਘਾਹ ਹੈ ਇੱਥੇ। ਕੀ ਇਸੇ ਨੂੰ ਹੀ ਲੋਕ ਖਤਰਨਾਕ ਜੰਗਲ ਬੋਲ ਕੇ ਸਾਨੂੰ ਬੱਕਰੀਆਂ ਨੂੰ ਡਰਾਈ ਜਾਂਦੇ ਨੇ, ਹੈ? ਹਾਂ, ਮੈਂ ਤਾਂ ਥੱਕ ਹੀ ਗਈ ਸੀ। ਹਾਂ, ਉੱਥੇ ਜਾ ਕੇ ਬੈਠ ਜਾਂਦੀ ਹਾਂ ਹੁਣ ਮੈਂ ਉਸ ਗੁਫਾ 'ਚ। ਥੋੜੇ ਵਕਤ ਤੋਂ ਬਾਅਦ ਹੀ ਗੁਫਾ ਵਿੱਚ ਰਹਿਣ ਵਾਲਾ ਗੁਫਾ ਦਾ ਮਾਲਿਕ ਉੱਥੇ ਆ ਗਿਆ। ਮੇਰੀ ਗੁਫਾ ਦੇ ਵਿੱਚ ਕਿਸੇ ਦੀ ਵੜਨ ਦੀ ਹਿੰਮਤ ਕਿਵੇਂ ਹੋ ਗਈ ਹੈ? ਇਹ ਕਿਹੜਾ ਜਾਨਵਰ ਹੈ? ਇਸ ਨੂੰ ਤਾਂ ਪਹਿਲਾਂ ਮੈਂ ਕਦੇ ਵੀ ਨਹੀਂ ਵੇਖਿਆ। ਬੱਕਰੀ ਨੂੰ ਪਹਿਲੀ ਵਾਰੀ ਵੇਖ ਕੇ ਸ਼ੇਰ ਬਹੁਤ ਜ਼ਿਆਦਾ ਡਰ ਗਿਆ। ਕੌਣ ਹੈ ਮੇਰੀ ਗੁਫਾ ਵਿੱਚ? ਕੌਣ ਹੈ ਮੇਰੀ ਗੁਫਾ ਦੇ ਵਿੱਚ? ਹੁਣ ਤਾਂ ਮੈਂ ਪੱਕਾ ਮਰ ਗਈ, ਕੋਈ ਤਾਂ ਤਰਕੀਬ ਸੋਚਣੀ ਪਏਗੀ। ਤੂੰ ਇਹ ਪੁੱਛਣ ਵਾਲਾ ਕੌਣ ਹੈ? ਮੇਰੇ ਨਾਲ ਕਦੇ ਵੀ ਕਿਸੇ ਨੇ ਐਵੇਂ ਗੱਲ ਨਹੀਂ ਕੀਤੀ ਹੈ ਪਹਿਲਾਂ। ਇਹ ਕੋਈ ਮਾਮੂਲੀ ਜਾਨਵਰ ਨਹੀਂ ਲੱਗ ਰਿਹਾ। ਮੈਂ ਇਸ ਜੰਗਲ ਦਾ ਰਾਜਾ ਹਾਂ, ਸ਼ੇਰ। ਮੇਰੀ ਗੁਫਾ ਵਿੱਚੋਂ ਇਸੇ ਵਕਤ ਬਾਹਰ ਨਿਕਲ ਜਾ। ਅੱਛਾ, ਤਾਂ ਤੂੰ ਹੈ ਉਹ ਜੰਗਲ ਦਾ ਰਾਜਾ ਜਿਹਨੇ ਆਪਣੇ ਆਪ ਨੂੰ ਆਪ ਹੀ ਬਣਾਤਾ। ਤੂੰ ਰਾਜਾ ਹੈਗਾ ਆ ਤਾਂ ਮੈਂ ਮਹਾਰਾਜਾ ਹੈਗਾ ਆ, ਇਸ ਸਾਰੇ ਜੰਗਲ ਦਾ ਮਹਾਰਾਜਾ। ਮੈਨੂੰ ਤਾਂ ਬਸ ਤੇਰਾ ਹੀ ਇੰਤਜ਼ਾਰ ਸੀਗਾ। ਇਹ ਸੁਣਦੇ ਸਾਰ ਹੀ ਸ਼ੇਰ ਉੱਥੋਂ ਭੱਜ ਗਿਆ। ਉਸ ਵਕਤ ਇਹਨਾਂ ਸਾਰੀਆਂ ਗੱਲਾਂ ਨੂੰ ਇੱਕ ਲੂੰਬੜ ਛੁਪ ਕੇ ਸੁਣ ਰਿਹਾ ਸੀ। ਗੱਲ ਕੀ ਹੈ ਇਹ ਜਾਣਨ ਲਈ ਲੂੰਬੜ ਸ਼ੇਰ ਦੇ ਪਿੱਛੇ ਪਿੱਛੇ ਭੱਜਿਆ।
ਰਾਜਾ ਜੀ, ਉੱਥੇ ਹੀ ਰੁਕ ਜਾਓ।
ਤੁਸੀਂ ਐਵੇਂ ਭੱਜਦੇ ਭੱਜਦੇ ਹੋਏ ਕਿੱਥੇ ਜਾ ਰਹੇ ਹੋ?
ਚੰਗਾ ਹੋਇਆ ਕਿ ਤੂੰ ਮੈਨੂੰ ਮਿਲ ਗਿਆ। ਕੀ ਤੂੰ ਕਦੇ ਕਿਸੇ ਮਹਾਰਾਜਾ ਨੂੰ ਵੇਖਿਆ ਹੈ?
ਮਹਾਰਾਜਾ?
ਹਾਂ, ਉਹੋ ਜਿਹਾ ਇੱਕ ਜਾਨਵਰ ਮੇਰੀ ਗੁਫਾ ਦੇ ਵਿੱਚ ਵੜ ਕੇ ਬੈਠਾ ਹੈ। ਇਸ ਜੰਗਲ ਵਿੱਚ ਰਹਿਣਾ ਹੁਣ ਠੀਕ ਨਹੀਂ ਹੈ। ਕਿਸੇ ਹੋਰ ਜੰਗਲ ਦੇ ਵਿੱਚ ਜਾਣਾ ਪਏਗਾ ਜਿੱਥੇ ਕੋਈ ਰਾਜਾ ਨਾ ਹੋਵੇ।
ਇਹ ਸ਼ੇਰ ਦੇ ਦਿਮਾਗ ਵਿੱਚ ਬਿਲਕੁਲ ਵੀ ਅਕਲ ਹੀ ਨਹੀਂ ਹੈ। ਬੇਵਕੂਫ ਹੈ ਇਹ ਸ਼ੇਰ। ਰਾਜਾ ਜੀ, ਤੁਹਾਨੂੰ ਕਿਸੇ ਨੇ ਬੇਵਕੂਫ ਬਣਾਇਆ ਹੈ। ਸੱਚ ਕੀ ਹੈ, ਮੈਂ ਦੇਖ ਕੇ ਆਉਣਾ, ਤੁਸੀਂ ਰੁਕੋ।
ਹੂੰ, ਬਹੁਤ ਜ਼ਿਆਦਾ ਹੀ ਹੁਸ਼ਿਆਰ ਬਣਦਾ ਹੈ। ਜਾ ਵੇਖ ਕੇ ਆ, ਆਇਆ ਵੱਡਾ। ਲੂੰਬੜ ਭੱਜ ਕੇ ਗੁਫਾ ਦੇ ਬਾਹਰ ਪਹੁੰਚਿਆ। ਗੁਫਾ ਦੇ ਬਾਹਰ ਪੈਰਾਂ ਦੇ ਨਿਸ਼ਾਨ ਨੂੰ ਵੇਖਦਿਆਂ ਹੀ ਲੂੰਬੜ ਨੂੰ ਸਭ ਸਮਝ ਆ ਗਿਆ।
ਰਾਜਾ ਜੀ, ਤੁਹਾਡੀ ਗੁਫਾ ਦੇ ਅੰਦਰ ਤਾਂ ਇੱਕ ਬੱਕਰੀ ਹੈ।
ਬੱਕਰੀ? ਇਹ ਤੈਨੂੰ ਕਿਵੇਂ ਪਤਾ ਲੱਗ ਗਿਆ?
ਮੈਂ ਤਾਂ ਕਿੰਨੀ ਬੱਕਰੀਆਂ ਨੂੰ ਪਿੰਡ ਦੇ ਵਿੱਚ ਜਾ ਜਾ ਕੇ ਫੜਿਆ ਹੈ ਮੇਰੇ ਮਹਾਰਾਜ। ਤੁਸੀਂ ਹਿੰਮਤ ਕਰਕੇ ਨਾਲ ਚੱਲੋ, ਫੇਰ ਵੀ ਡਰ ਲੱਗਦਾ ਤਾਂ ਮੇਰੇ ਪਿੱਛੇ ਲੁਕ ਜਾਇਓ ਤੁਸੀਂ।
ਹਾਂ? ਮੈਂ ਇਸ ਜੰਗਲ ਦਾ ਰਾਜਾ ਹੋ ਕੇ ਇਸ ਫਾਲਤੂ ਜਾਨਵਰ ਦੇ ਪਿੱਛੇ ਲੱਗ ਕੇ ਚੱਲਾਂਗਾ? ਛੇ!
ਰਾਜਾ ਜੀ, ਅਸੀਂ ਦੋਵੇਂ ਆਪਣੀ ਪੂੰਛ ਨੂੰ ਬੰਨ ਲੈਂਦੇ ਹਾਂ। ਜੇ ਉਹ ਜਾਨਵਰ ਖਾਂਦਾ ਹੈ ਤਾਂ ਪਹਿਲਾਂ ਮੈਂ ਅੱਗੇ ਹੋ ਜਾਵਾਂਗਾ, ਉਹ ਮੈਨੂੰ ਖਾ ਲੇਗਾ।
ਦੋਨੋਂ ਜਣੇ ਆਪਣੀ ਪੂਛ ਨੂੰ ਆਪਸ ਵਿੱਚ ਬੰਨ੍ਹ ਕੇ ਤੁਰਦੇ ਹੋਏ ਸ਼ੇਰ ਦੀ ਗੁਫਾ ਦੇ ਬਾਹਰ ਪਹੁੰਚ ਗਏ। ਲੂੰਬੜ ਅਤੇ ਸ਼ੇਰ ਨੂੰ ਇਕੱਠਿਆਂ ਹੀ ਆਉਂਦਿਆਂ ਵੇਖ ਕੇ ਬੱਕਰੀ ਡਰ ਗਈ, ਪਰ ਜਦੋਂ ਉਹਨੇ ਦੋਨਾਂ ਦੀ ਪੂਛ ਨੂੰ ਆਪਸ ਵਿੱਚ ਬੰਨ੍ਹਿਆ ਹੋਇਆ ਦੇਖਿਆ ਤਾਂ ਉਹ ਸਮਝ ਗਈ। ਅੱਛਾ, ਤਾਂ ਇਸ ਲੂੰਬੜ ਦੇ ਪਿੱਛੇ ਲੁਕ ਕੇ ਇਹ ਸ਼ੇਰ ਇੱਧਰ ਤੱਕ ਆਇਆ ਹੈ। ਹੁਣ ਇਹਨਾਂ ਨੂੰ ਦੱਸਦੀ ਹਾਂ।
ਤੁਸੀਂ ਕਦੋਂ ਆਏ ਮਹਾਰਾਜ?
ਮੈਂ ਤਾਂ ਇੱਥੇ ਬਹੁਤ ਦੇਰ ਦਾ ਬੈਠਾ ਹਾਂ, ਬਸ ਤੇਰਾ ਹੀ ਇੰਤਜ਼ਾਰ ਕਰ ਰਿਹਾ ਸੀ ਮੈਂ। ਇਹ ਤਾਂ ਤੂੰ ਚੰਗਾ ਕੀਤਾ, ਸ਼ੇਰ ਨੂੰ ਵੀ ਨਾਲ ਲੈ ਕੇ ਆ ਗਿਆ। ਇੰਨਾ ਬਹੁਤ ਹੈ। ਓਏ ਧੋਖੇਬਾਜ਼! ਤੂੰ ਸੱਚੀ ਮੁੱਚੀ ਚਲਾਕ ਲੂੰਬੜ ਹੈ। ਮੈਂ ਤੈਨੂੰ ਕਿਹਾ ਕਿ ਮੈਂ ਸ਼ੇਰ ਖਾਣਾ ਚਾਹੁੰਦਾ, ਤਾਂ ਤੂੰ ਰਾਜਾ ਨੂੰ ਹੀ ਇੱਥੇ ਲੈ ਕੇ ਆ ਗਿਆ। ਹੁਣ ਆਲਸ ਕਿਉਂ ਦਿਖਾ ਰਿਹਾ ਹੈ? ਉਹਨੂੰ ਛੇਤੀ ਅੰਦਰ ਧੱਕਾ ਮਾਰ ਦੇ, ਜਾਂ ਫਿਰ ਮੈਨੂੰ ਹੀ ਬਾਹਰ ਆਉਣਾ ਪਏਗਾ। ਇੰਨਾ ਸੁਣਦੇ ਸਾਰ ਹੀ ਸ਼ੇਰ ਚੀਕਦਾ ਹੋਇਆ ਉੱਥੋਂ ਭੱਜ ਗਿਆ। ਲੂੰਬੜ ਦਾ ਹਾਲ ਤਾਂ ਤੁਸੀਂ ਸੋਚ ਹੀ ਸਕਦੇ ਹੋ। ਹਈਆ!